ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਕਿਰਪਾ, ਰਹਿਮਤ ਦਾ ਮੇਘ ਵਰਸ ਰਿਹਾ, ਜੋ ਅੱਜ ਆਪਾਂ ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰਾ ਭਾਗੀਕੇ, ਜੋ ਪਾਵਨ ਪਵਿੱਤਰ ਸਥਾਨ ਧੰਨ ਧੰਨ ਅਮਰ ਸ਼ਹੀਦ ਬਾਬਾ ਬਸੀਰ ਸਿੰਘ ਜੀ, ਜੋ ਵੱਡੇ ਘੱਲੂਘਾਰੇ ਦੇ ਮਹਾਨ ਸ਼ਹੀਦ ਹੋਏ ਨੇ। ਪਿੰਡ ਹਠੂਰ ਤੋਂ ਬਿਨਾਂ ਸ਼ਹੀਦ ਤੋਂ ਲੜਦੇ ਲੜਦੇ ਬਾਬਾ ਜੀ ਜਦੋਂ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਦਾ ਵੱਡਾ ਘੱਲੂਘਾਰਾ ਹੋਇਆ, ਉੱਥੋਂ ਲੜਦੇ ਬਿਨਾਂ ਸ਼ਹੀਦ ਤੋਂ ਲੜਦੇ ਲੜਦੇ ਇਸ ਸਥਾਨ ਤੇ ਪਹੁੰਚੇ ਨੇ, ਜੋ ਇਹ ਸਥਾਨ ਹਿੰਮਤਪੁਰਾ ਭਾਗੀਕੇ ਗੁਰਦੁਆਰਾ ਮੱਲੋ ਸ਼ਹੀਦ। ਇਹਨਾਂ ਬੰਨਿਓ ਇਹ ਸਰਦਾਰ ਬਲਦੇਵ ਸਿੰਘ ਜੀ ਭਾਗੀਕੇ ਸਮੂਹ ਪਰਿਵਾਰ ਬੰਨਿਓ ਇਹ ਬਛੇਰਾ ਚਾੜਿਆ ਗਿਆ। ਦਾਸ ਸਾਰੇ ਪਰਿਵਾਰ ਦਾ ਧੰਨਵਾਦ ਕਰਦਾ ਹੈ। ਇਹ ਅਰਦਾਸ ਹੈ ਸੱਚੇ ਪਾਤਸ਼ਾਹ ਕਿ ਸਾਰੇ ਪਰਿਵਾਰ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਿਓ। ਬਹੁਤ ਬਹੁਤ ਧੰਨਵਾਦ ਪਰਿਵਾਰ ਦਾ, ਦਾਸ ਬੰਨਿਓ ਅਤੇ ਸੰਗਤਾਂ ਦਾ। ਇਹ ਜੋ ਬਛੇਰਾ ਛੋਟਾ ਇਹਨਾਂ ਨੇ ਸੁੱਖਿਆ ਹੋਇਆ ਸੀਗਾ, ਅੱਜ ਗੁਰੂ ਘਰ ਨੇ ਸੁੱਖ ਪੂਰੀ ਕਰੀ ਹੈ, ਇਹ ਬਛੇਰਾ ਚਾੜਿਆ। ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।